ਆਹ ਦੇਖੋ ਜੀ, ਹੁਣ ਇਹ ਹੈਗਾ, ਇਹ ਵੀ ਈ ਰਿਕਸ਼ਾ ਹੀ ਹੈ, ਛੋਟਾ ਪਿੱਛੇ ਆਟੋ ਹੈ। ਇਹਦਾ ਸਮਾਨ ਦੇਖ ਲਓ, ਨਾ ਇਹਨੇ ਪਿੱਛੇ ਕੋਈ ਲਾਲ ਕੱਪੜਾ ਬੰਨ੍ਹਿਆ, ਨਾ ਇਹਨੇ ਅੱਗੇ ਕੋਈ ਬੰਨ੍ਹਿਆ, ਅੱਗੇ ਵੀ ਕੋਈ ਨਹੀਂ ਬੰਨ੍ਹਿਆ। ਸਮਾਨ ਦੇਖ ਲਓ, ਇਹ ਜੇ ਕਿਸੇ ਦੇ ਵਿੱਚ ਕੋਈ ਚੀਜ਼ ਵੱਜ ਗਈ ਅੱਗੋਂ ਜਾਂ ਪਿੱਛੋਂ, ਕੋਈ ਐਕਸੀਡੈਂਟ ਹੋ ਗਿਆ, ਫਿਰ ਇਹਨਾਂ ਕਹਿਣਾ ਕਿ ਇਹਨਾਂ ਨੂੰ ਡੱਕਦਾ ਕੋਈ ਨਹੀਂ। ਤੇ ਜੇ ਇਹਦਾ ਚਲਾਨ ਕਰੀਏ ਤੇ ਓਵਰ ਲੈਂਥ ਦਾ ਜਿਹੜਾ ਚਲਾਨ ਆ, ਉਹ ਮਸ਼ੀਨ ਨੇ ਉਹਦਾ ਪਾਣਾ 20,000 ਹੀ ਹੈ। ਉਹਨੇ ਨਹੀਂ ਦੇਖਣਾ ਵੀ ਇਹ ਈ ਰਿਕਸ਼ਾ ਹੈ ਜਾਂ ਆਪਣਾ ਟੈਂਪੂ ਹੈ ਜਾਂ ਕੀ ਹੈ, ਮਸ਼ੀਨ ਨੇ ਓਨੇ ਪੈਸੇ ਹੀ ਪਾਣੇ ਆ। ਇਹ ਦੱਸਿਆ ਜਾਏ ਹੁਣ ਵੀ ਇਹਦਾ ਕੀ ਕੀਤਾ ਜਾਏ। ਇੱਧਰ ਆ, ਡਰਾਈਵਰ ਕਿਹੜਾ ਹੈ? ਲਾਇਸੈਂਸ ਹੈਗਾ ਤੇਰੇ ਕੋਲ? ਲਾਇਸੈਂਸ ਹੈ ਨਹੀਂ? ਲਾਇਸੈਂਸ ਵੀ ਇਹਦੇ ਕੋਲ ਹੈ ਨਹੀਂਗਾ। ਤੇ ਤੈਨੂੰ ਕੀ ਮਾਫੀ ਦਿੱਤੀ ਜਾਏ? ਮੰਗ ਫਿਰ ਇੱਕ ਵਾਰੀ ਮਾਫੀ।
ਮੈਂ ਜੀ ਸਾਰਿਆਂ ਕੋਲੋਂ ਮਾਫੀ ਮੰਗਦਾ ਜੀ, ਮੈਂ ਅੱਜ ਤੋਂ ਬਾਅਦ ਨਹੀਂ ਏਦਾਂ ਕਰਦਾ।
ਇਹਦਾ ਚਲਾਨ ਨਹੀਂ ਕਰਦੇ, ਤੈਨੂੰ ਇੱਕ ਵਾਰੀ ਵਾਰਨਿੰਗ ਦੇ ਦਿੰਦੇ ਆ।
ਠੀਕ ਹੈ ਸਰ।
ਠੀਕ ਹੈ ਨਹੀਂ ਗੱਲ?
ਨਹੀਂ ਲੱਗਦਾ।
ਅੱਗੇ ਇੱਕ ਈ ਰਿਕਸ਼ੇ ਵਾਲੇ ਦਾ ਚਲਾਨ ਹੋਇਆ ਸੀ, ਉਹਨੇ ਵੀ ਬੜਾ ਮਾਲ ਲੱਦਿਆ ਸੀ। ਉਹ ਬੜੀ ਹਾਹਾਕਾਰ ਹੋਈ ਕਿ ਇਹਦਾ 20,000 ਦਾ ਚਲਾਨ ਹੋ ਗਿਆ। ਤੁਹਾਨੂੰ ਅਸੀਂ ਦੱਸ ਦਿੰਦੇ ਆ ਵੀ ਅਸੀਂ ਪੈਸੇ ਨਹੀਂ ਭਰਦੇ, ਅਸੀਂ ਫੈਂਸ ਭਰਨਾ ਓਵਰ ਲੈਂਥ ਦਾ। ਓਵਰ ਲੈਂਥ ਤੋਂ ਅੱਗੇ ਮਸ਼ੀਨ ਨੇ ਕਿੰਨੇ ਪੈਸੇ ਪਾਣੇ ਆ, ਕਿੰਨੇ ਨਹੀਂ ਪਾਣੇ, ਇਹਦੇ ਬਾਰੇ ਮਸ਼ੀਨ ਨੂੰ ਪਤਾ ਹੈ, ਜੋ ਉਹਦੇ ਵਿੱਚ ਸਿਸਟਮ ਫਿੱਟ ਹੋਇਆ ਹੈ। ਹੁਣ ਇਹਦੇ ਕੋਲ ਨਾ ਲਾਇਸੈਂਸ ਹੈ ਤੇ ਤੁਸੀਂ ਇਹ ਸਮਾਨ ਵੀ ਵੇਖ ਲਓ, ਇੱਕ ਵਾਰੀ ਦਿਖਾ ਦਿਓ ਮੈਡਮ ਜੀ ਸਾਨੂੰ। ਇਹਦੇ 'ਚ ਲੋਡ ਵੀ ਵੇਖ ਲਓ ਤੇ ਆਹ ਜਿਹੜੀਆਂ ਨੇ, ਜਿਹੜਾ ਲੱਦਿਆ ਹੈ ਉੱਤੇ ਸਮਾਨ, ਇਹ ਵੀ ਵੇਖ ਲਓ। ਇਹਦੇ 'ਚ ਘੱਟੋ ਘੱਟ ਤੂੰ ਕੱਪੜਾ ਤੇ ਬੰਨ੍ਹ ਸਕਦਾ ਕਿ ਨਹੀਂ ਅੱਗੇ? ਇੱਥੇ ਕੱਪੜਾ ਤੇ ਬੰਨ੍ਹ ਸਕਦਾ ਕਿ ਨਹੀਂ? ਉਹ ਕਿਹਨੇ ਬੰਨ੍ਹਣਾ? ਇਸੇ ਤਰ੍ਹਾਂ ਹੀ ਆਹ ਦੇਖ। ਇਹਦਾ ਵੀ ਜੇ ਚਲਾਨ ਕਰਨਾ ਹੋਵੇ, ਇਹ ਡਰਾਈਵਰ ਨੂੰ ਆਵਾਜ਼ ਮਾਰੀਂ। ਇਹਦਾ ਵੀ ਜੇ ਚਲਾਨ ਕਰਨਾ ਹੋਵੇ, ਓਵਰ ਹਾਈਟ ਤੇ ਓਵਰ ਲੈਂਥ, ਲੈਂਥ ਵੀ ਇਹਦੀ ਵੱਧ ਹੈ ਤੇ ਹਾਈਟ ਵੀ ਵੱਧ ਹੈ, ਇਹਨੂੰ 40,000 ਪੈਂਦਾ। ਜੇ ਚਲਾਨ ਕਰਨਾ ਹੋਵੇ ਤੇ ਇਹਨੂੰ 40,000 ਪੈਂਦਾ। ਫੇਰ ਵੀ ਲੋਕਾਂ ਕਹਿਣਾ ਵੀ ਇਹ ਟ੍ਰੈਫਿਕ ਪੁਲਿਸ ਜਿਹੜੀ ਹੈ ਕੀ ਕਰ ਰਹੀ ਹੈ।
ਡਰਾਈਵਰ ਤੂੰ ਹੈ? ਲਾਇਸੈਂਸ ਹੈਗਾ? ਨਹੀਂ। ਇੱਧਰ ਪਹਿਲੇ ਗੱਲ ਕਰ। ਲਾਇਸੈਂਸ ਹੈਗਾ? ਲਾਇਸੈਂਸ ਇਹਦੇ ਕੋਲ ਵੀ ਨਹੀਂ ਹੈਗਾ। ਕਿੱਥੋਂ ਲੱਦਿਆ ਸਮਾਨ? ਹੁਣ ਤੂੰ ਚਲਾ ਰਿਹਾ ਨਾ? ਲਾਇਸੈਂਸ ਹੈਗਾ? ਲਾਇਸੈਂਸ ਇਹਦੇ ਕੋਲ ਵੀ ਨਹੀਂ ਹੈਗਾ। ਇਹਨਾਂ ਦਾ ਹੁਣ ਦੱਸ ਤੇਰਾ ਕੀ ਕੀਤਾ ਜਾਏ? ਕੀ ਕੀਤਾ ਜਾਏ ਤੇਰਾ? ਮੈਂ ਤੇ ਇਹੀ ਗੱਲ ਕਹਿੰਦਾ ਵੀ ਜਿਹੜੀ 4 ਫੁੱਟ ਦੀ ਕੋਈ ਮਸ਼ੀਨਰੀ ਹੈ, ਈ ਰਿਕਸ਼ਾ ਹੈ, ਆਟੋ ਰਿਕਸ਼ਾ ਹੈ, ਕੋਈ ਵੀ ਹੈ, ਉਹਦੀ ਆਪਣੀ ਲੈਂਥ 4 ਫੁੱਟ ਹੈ। ਉਹਨੇ ਉਹਦੇ ਉੱਤੇ 20 ਫੁੱਟ ਦੀ ਪਾਈਪ ਲੱਦੀ ਹੈ, ਠੀਕ ਹੈ ਨੀ? ਉਹ ਮੁੜਦਿਆਂ ਮੁੜਦਿਆਂ ਉਹਦਾ ਅਗਲਾ ਪਾਸਾ ਕਿੱਥੇ ਹੋਣਾ ਤੇ ਪਿਛਲਾ ਪਾਸਾ ਕਿੱਥੇ ਹੋਣਾ। ਫਿਰ ਇਹ ਕਈ ਵਾਰੀ ਚਲੋ ਜੇ ਕੋਈ ਗਰੀਬ ਹੈ, ਉਹ ਅੱਗੇ ਲਾਲ ਕੱਪੜਾ ਬੰਨ੍ਹ ਲੇ, ਮਗਰ ਜੇ ਕਿਸੇ ਦੀ ਮਜਬੂਰੀ ਹੈ ਤੇ, ਨਹੀਂ ਤੇ ਹਰੇਕ ਚੀਜ਼ ਨੂੰ ਅੱਗੇ ਪਿੱਛੇ ਲਿਜਾਣ ਵਾਸਤੇ ਉਹਦਾ ਵਹੀਕਲ ਬਣਿਆ ਹੈ। ਜਿਹੜੇ ਟੈਕਸ ਤਾਰਦੇ ਨੇ, ਉਹ ਭੁੱਖੇ ਮਰਨ ਡਏ ਨੇ। ਇਹਨਾਂ ਨੇ ਮਤਲਬ ਪਖੰਡ ਫੜਿਆ, ਜੇ ਸਵਾਰੀਆਂ ਢੋਣ ਵਾਲਾ ਆ ਤੇ ਉਹ ਸਵਾਰੀਆਂ ਢੋਏ, ਠੀਕ ਹੈ ਨੀ? ਹੁਣ ਉਹ ਵੰਝ ਕਿਸੇ ਦੇ ਵੱਜ ਜੇ, ਵੰਝ ਨੂੰ ਉੱਤੇ ਤੇ ਵੈਸੇ ਕਹਿੰਦੇ ਵੀ ਕੋਈ ਔਂਸਿਆ ਹੁੰਦੀ ਹੈ, ਇਹ ਕਿਸੇ ਦੇ ਵੱਜ ਜੇ ਛਾਤੀ ਛੁੱਤੀ 'ਚ ਤੇ ਬੰਦਾ ਤੇ ਗਿਆ। ਇਹ ਵੀ ਕੋਈ ਵੀ ਜਿਹੜਾ ਈ ਰਿਕਸ਼ਾ ਆ, ਕਿਸੇ ਦਾ ਆਪਣਾ ਨਿੱਜੀ ਨਹੀਂ ਹੈਗਾ। ਜਿੱਥੋਂ ਤੱਕ ਮੈਂ ਵੈਰੀਫਾਈ ਕੀਤਾ, ਇਹ ਸਾਰੇ ਦੁਕਾਨਦਾਰਾਂ ਨੇ ਆਪਣੇ ਪਾਏ ਆ। ਜਗਾੜੂ ਰੇਹੜੇ ਵੀ ਇਹਨਾਂ ਨੇ ਆਪਣੇ ਬਣਾਏ ਆ, ਈ ਰਿਕਸ਼ੇ ਵੀ ਇਹਨਾਂ ਦੇ ਆਪਣੇ ਆ। ਹਾਂ, ਜਿਹੜਾ ਹੁਣ ਪਿੱਛੇ ਜਿਹੇ ਇੱਕ ਬੜੀ ਵਾਇਰਲ ਹੋਈ ਸੀ ਵੀਡੀਓ ਵੀ 20,000 ਦਾ ਗਰੀਬ ਦਾ ਚਲਾਨ ਕਰਤਾ। ਐਸਾ ਇੱਧਰ ਲੱਗ ਨੇੜੇ ਹੀ ਰਹਿੰਦੇ ਨੇ ਉਹ। ਉਹਨਾਂ ਦਾ ਨਾਮ ਮੇਰੇ ਖਿਆਲ 'ਚ ਰਿਸ਼ਾ ਗੁਪਤਾ। ਹਾਂਜੀ, ਉਹਨਾਂ ਦੇ ਨਾਂ ਤੇ ਉਹਨਾਂ ਦੀ ਬੜੀ ਵੱਡੀ ਫਰਮ ਹੈ, ਉਹਨਾਂ ਦੀ ਰਿਟਰਨ ਵੇਖ ਲਓ ਕਿੰਨੀ ਹੈ। ਤੇ ਤਿੰਨ ਉਹਨਾਂ ਕੋਲ ਚਾਰ ਈ ਰਿਕਸ਼ੇ ਨੇ। ਉਹਨਾਂ ਨੇ ਗਾਂਹ ਬੰਦੇ ਦਿਹਾੜੀ ਤੇ ਰੱਖੇ ਆ। ਈ ਰਿਕਸ਼ੇ ਉਹਨਾਂ ਦੇ ਆਪਣੇ ਨੇ, ਕਿਸੇ ਗਰੀਬ ਦਾ ਈ ਰਿਕਸ਼ਾ ਨਹੀਂ ਹੈ। ਜਿਹੜੇ ਦੁਕਾਨਦਾਰਾਂ ਦੇ ਈ ਰਿਕਸ਼ੇ ਨੇ, ਉਹਨਾਂ ਦੇ ਆਪਣੇ ਨੇ ਪਰਸਨਲ। ਸਰੀਆ ਢੋਣ ਵਾਲਿਆਂ ਦੇ ਆਪਣੇ ਨੇ, ਜਿਹੜੇ ਆ ਪਾਈਪਾਂ ਢੋਂਦੇ ਨੇ ਇਹਨਾਂ ਦੇ ਆਪਣੇ ਨੇ, ਜਿਹੜਾ ਹੋਰ ਸਮਾਨ ਅੱਗੇ ਪਿੱਛੇ ਕਰਦੇ ਨੇ ਉਹਨਾਂ ਦੇ ਆਪਣੇ ਈ ਰਿਕਸ਼ੇ ਨੇ। ਉਹਦੇ ਉੱਤੇ ਉਹ ਸਮਾਨ ਢੋਂਦੇ ਨੇ। ਇਹ ਬਿਲਕੁਲ ਗਲਤ ਹੈ। ਜਿਹੜੇ ਟੈਕਸ ਜਿਹੜੇ ਭਰਦੇ ਨੇ, ਉਹ ਭੁੱਖੇ ਮਰਨ ਡਏ ਨੇ, ਉਹ ਧਰਨੇ ਲਾਣ ਡਏ ਨੇ। ਇਹਨਾਂ ਨੇ ਨਾ ਟੈਕਸ ਭਰਨਾ, ਨਾ ਇਹਨਾਂ ਦਾ ਕੋਈ ਡਰਾਈਵਰੀ ਲਾਇਸੈਂਸ। ਅੱਜ ਵੀ ਜਿਸ ਤਰ੍ਹਾਂ ਮੈਂ ਦੋ ਤਿੰਨ ਗੱਡੀਆਂ ਰੋਕੀਆਂ, ਉਹਨਾਂ ਕੋਲ ਨਾ ਡਰਾਈਵਰ ਲਾਇਸੈਂਸ ਹੈ, ਨਾ ਉਹਨਾਂ ਕੋਲ ਕੋਈ ਹੋਰ ਕਾਗਜ਼ ਹੈ। ਸਮਾਨ ਲੱਦ ਕੇ ਤੁਰ ਪਏ, ਲੋਕਾਂ ਦੀ ਜਾਨ ਦਾ ਖੌਅ। ਫਿਰ ਜੇ ਕੋਈ ਹਾਦਸਾ ਹੋ ਜੇ, ਫਿਰ ਕਹਿੰਦੇ ਕਿ ਪੁਲਿਸ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ ਹੈ। ਤੇ ਜੇ ਅਸੀਂ ਕਰਦੇ ਹਾਂ ਕੋਈ, ਤੇ ਫਿਰ ਕਹਿੰਦੇ ਜੀ ਇਹ ਗਰੀਬ ਦਾ ਆ, ਜਦੋਂ ਕਿ ਉਹ ਗਰੀਬ ਨਹੀਂ ਸੀ। ਉਹਨਾਂ ਨੇ, ਦੁਕਾਨਦਾਰਾਂ ਨੇ ਵੀ ਕਿਹਾ ਵੀ ਇਹ ਸਾਡਾ ਰਿਕਸ਼ਾ, ਅਸੀਂ ਗਰੀਬ ਨਹੀਂ ਆ। ਜਿਹੜੇ ਜਗਾੜੂ ਰੇਹੜੇ ਨੇ ਨਾ, ਇਹ ਮਾਨਯੋਗ ਹਾਈ ਕੋਰਟ ਦੇ ਹੁਕਮ ਨਾਲ ਬੰਦ ਹੋਏ। ਜਿਹੜਾ ਵੀ ਕੋਈ ਵੀ ਹੈ, ਜਿਹੜੀ ਚੀਜ਼ ਜਿਸ ਚੀਜ਼ ਨੂੰ ਲਿਜਾਣ ਵਾਸਤੇ ਬਣੀ ਹੈ, ਉਹੀ ਕੰਮ ਕਰੇ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਇਹ ਸਖਤ ਕਾਰਵਾਈ ਕਰਾਂਗੇ। ਤੇ ਅਸੀਂ ਇਹਨਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਇਹੋ ਗੱਲ ਕਹਿਣੀ ਚਾਹੁੰਦੇ ਹਾਂ ਵੀ ਤੁਸੀਂ ਵੀ ਆਪਣਾ ਕੰਮ ਕਰਨਾ, ਤੇ ਜੇ ਤੁਸੀਂ ਉਹ ਜਿਹੜਾ ਸਮਾਨ ਹੈ ਕਿਸੇ ਛੋਟੇ ਹਾਥੀ ਵਾਲੇ ਦੇ ਜਾਂ ਕਿਸੇ ਵੱਡੀ ਗੱਡੀ ਦੇ ਲੱਦ ਕੇ ਭੇਜ ਦੋਗੇ ਤੇ ਉਹਦਾ ਵੀ ਰੁਜ਼ਗਾਰ ਤੁਰਿਆ ਰਹੇਗਾ। ਤੁਸੀਂ ਕਹਿੰਦੇ ਹੋ ਵੀ ਸਾਰਾ ਕੁਝ ਹੀ ਆਪਣਾ ਹੋ ਜੇ।